ਸਤਿ ਸ੍ਰੀ ਅਕਾਲ ਦੋਸਤੋ, ਅਸੀਂ ਲਾਡੋਵਾਲ ਟੋਲ ਪਲਾਜ਼ਾ ਅੱਜ ਸ਼ਹੀਦ ਭਗਤ ਸਿੰਘ ਜੀ ਦੇ ਪਵਿੱਤਰ ਸਥਾਨ ਖਟਕੜ ਕਲਾਂ ਤੋਂ ਵਾਪਸ ਆ ਰਹੇ ਸੀ ਤੇ ਜਾਮ ਲੱਗਿਆ ਹੋਇਆ ਸੀ ਫਿਲੌਰ ਤੋਂ ਪਿੱਛੇ ਤੱਕ। ਮਤਲਬ ਟੋਲ ਪਲਾਜ਼ਾ ਲਾਡੋਵਾਲ ਕਰਕੇ ਫਿਲੌਰ ਤੋਂ ਵੀ ਪਿੱਛੇ ਤੱਕ ਜਾਮ ਚਲਿਆ ਗਿਆ। ਮੈਂ ਫੇਰ ਤੁਹਾਨੂੰ ਦੱਸਣਾ ਚਾਹੂੰਗਾ, 3 ਮਿੰਟ ਜਾਂ 100 ਮੀਟਰ ਇਹ ਆਪਣਾ ਕਾਨੂੰਨਨ ਅਧਿਕਾਰ ਹੈਗਾ। ਸੋ ਇਸ ਅਧਿਕਾਰ ਵਾਸਤੇ ਮੈਂ ਤੁਹਾਡੇ ਸਾਹਮਣੇ ਸਾਰਾ ਜਿੰਨਾ ਜਾਮ ਸੀ, ਮੇਰਾ ਖਿਆਲ ਗਿਣਤੀ ਦੇ 5 ਜਾਂ 7 ਮਿੰਟ ਲੱਗੇ ਹੋਣਗੇ। 5-7 ਮਿੰਟਾਂ ਦੇ ਵਿੱਚ ਸਾਰਾ ਜਾਮ ਜਿਹੜਾ ਕਲੀਅਰ ਹੋ ਗਿਆ। ਸੋ ਦੋਸਤੋ, ਕਿਰਪਾ ਕਰਕੇ ਯਾਦ ਰੱਖਿਆ ਕਰੋ ਵੀ ਆਪਣਾ ਹੱਕ ਲੈਣ ਵਾਸਤੇ ਸਾਨੂੰ ਜਾਗਰੂਕ ਹੋਣਾ ਪੈਣਾ ਆ। ਹੁਣ ਵੀ ਤਾਂ ਇਹਨਾਂ ਨੇ ਕੋਈ ਹੀਲ ਹੁੱਜਤ ਨਹੀਂ ਕੀਤੀ। ਟੋਲ ਪਲਾਜ਼ਾ ਅਸੀਂ ਪੈਸੇ ਦੇਣੇ ਆ, ਸੜਕਾਂ ਦਾ ਆਨੰਦ ਲੈਣਾ, ਪਰ ਅਸੀਂ ਜਲੀਲ ਨਹੀਂ ਹੋਣਾ। ਇਹ ਟੋਲ ਪਲਾਜ਼ਾ NHAI ਦਾ ਪਹਿਲਾ ਨਿਯਮ ਤੇ ਰੂਲ ਹੈ। NHAI ਦਾ ਗਠਨ ਇਸ ਕਰਕੇ ਹੋਇਆ ਵੀ ਲੋਕਾਂ ਨੂੰ ਆਵਾਜਾਈ ਟ੍ਰੈਫਿਕ ਤੋਂ ਨਿਜਾਤ ਦੇਣੀ ਹੈ, ਟ੍ਰੈਫਿਕ ਜਾਮ ਕਰਨ ਵਾਸਤੇ ਨਹੀਂ। ਸੋ ਮੈਂ ਰਿਣੀ ਆ, ਵੱਧ ਤੋਂ ਵੱਧ ਜਾਗਰੂਕ ਆਪਣੇ ਹੱਕਾਂ ਵਾਸਤੇ, ਹਿੱਤਾਂ ਵਾਸਤੇ ਇਨਕਲਾਬ ਜਿੰਦਾਬਾਦ ਬੋਲ ਕੇ ਦੋਸਤੋ ਜ਼ਰੂਰ ਹੋਇਆ ਕਰੋ। Thank you.